ਆਲੀਆ ਗੱਡਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਬਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ। ਬਸ।
ਮੇਰੇ ਮਾਹੀ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ ਨੀ, ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਕਾਲੀਆਂ ਐਨਕਾਂ ਲਾ ਕੇ ਬੈਠੇ ਹੋ, ਠੀਕ ਹੋ?
ਹਾਂ, ਠੀਕ ਹੈ।
ਕਿ ਤੁਸੀਂ ਮੇਲੇ 'ਚ ਇਹ ਤਾਂ ਨਹੀਂ ਦੇਖਣ ਆਏ ਕਿ ਹਾਂ ਵੀ ਤੀਆਂ ਮਨਾ ਰਹੀਆਂ ਤੇ ਮੈਂ ਕਾਲੀ ਐਨਕ ਲਾ ਕੇ ਜਾ।
ਨਾ।
ਅ, ਬੇਬੇ, ਜਿਵੇਂ ਤੁਸੀਂ ਅ, ਛੋਟ ਅ, ਮਤਲਬ ਕਿ ਆਪਣੇ ਸਮੇਂ ਦੇ ਵਿੱਚ ਹਨਾ ਤੀਆਂ ਮਨਾਉਂਦੇ ਸੀਗੇ ਤੇ ਕਿਵੇਂ ਦੀਆਂ ਮਨਾਉਂਦੇ ਸੀ?
ਹਾਂ।
ਪਹਿਲੀ ਵਾਰ ਮਨਾ ਰਹੇ ਹੋ?
ਹਾਂਜੀ, ਉਹ ਐ ਤਾਂ ਪਹਿਲੀ ਵਾਰੇ ਮਨਾ ਰਹੇ, ਪਰ ਅਸੀਂ ਤਾਂ ਨਾ ਐ ਪੀਂਘਾਂ ਝੂਟਦੇ ਦੀ ਐਨ ਬੜੀ ਤਕੜੀ ਤਕੜੀਆਂ ਨਵੇਂ ਸੂਟ ਪਾ ਕੇ ਐਨ ਪਿੱਪਲਾਂ ਦੇ ਹੇਠ ਜਾਂਦੇ ਸੀ ਉਹ ਆ।
ਅੱਛਾ। ਹਾਂ।
ਇਹ ਹੁਣ ਪਹਿਲੀ ਵਾਰ ਦੇਖਿਆ। ਹਾਂਜੀ।
ਅੱਛਾ, ਤੁਸੀਂ ਡੀਜੇ ਵਾਲੀਆਂ ਪਹਿਲੀ ਵਾਰ ਦੇਖ, ਪਰ ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਹਾਂ ਵੀ ਅਸੀਂ ਅ, ਪਿੱਪਲ ਦੇ ਨੀਚੇ ਹੀ ਲੈ ਕੇ ਜਾਈਏ ਕੁੜੀਆਂ ਨੂੰ?
ਹਾਂਜੀ, ਪਹਿਲੀ ਵਾਰ ਦੇਖਿਆ ਸੀ। ਕਿੱਥੇ ਕਿੱਥੇ ਹੈ ਉਹ ਨਹੀਂ ਪੁੱਤ, ਹੁਣ ਪੁੱਤ ਹੈ ਉਹ ਨਹੀਂ, ਪਿੱਪਲੇ ਨਹੀਂ ਹੈਗੇ, ਨਾ ਕੋਈ ਜਾਣੇ ਵਾਲੀ ਹੈ ਨਾ ਪਿੱਪਲ ਹੈ, ਕੁਛ ਨਹੀਂ। ਹੁਣ ਤਾਂ ਡੀਜੇ ਪਈ ਆ ਬਸ ਉਰੀ ਹੁਣ।
ਸੁਣਨੀ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ, ਖੂਟੋ ਟੋਬੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ।
ਹੂੰ।
ਉਹ ਪਿੰਡ ਦੀਆਂ ਮੁੰਡੀਆਂ ਨੂੰ ਦੇਖ ਕੇ ਨੀਵੀਂ ਪਾ ਕੇ ਲੰਘ ਜਾਈਏ, ਨੀ ਪਿੰਡ ਦੀਆਂ ਮੁੰਡੀਆਂ ਨੂੰ।
ਆ ਮੁੰਡੀਆਂ ਕੀ ਹੈ?
ਮੁੰਡੇ।
ਤੁਸੀਂ Adol Punjabi ਦੇ ਨਾਲ ਜੁੜੇ ਹੋ ਤੇ ਮੈਂ ਪ੍ਰਦੀਪ ਅਡੋਲ। ਤੇ ਜਿਵੇਂ ਦੇਖਿਆ ਜਾਵੇ ਕਿ Tiyaan ਦਾ ਤਿਉਹਾਰ ਹਰ ਪਾਸੇ ਮਨਾਇਆ ਜਾ ਰਿਹਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ Tiyaan ਦਾ ਤਿਉਹਾਰ ਮਨਾਇਆ ਜਾ ਰਿਹਾ, ਪਰ ਅੱਜ ਅਸੀਂ ਰਾਜਪੁਰਾ ਦੇ ਭੋਗਲਾ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕੁੜੀਆਂ ਤੇ ਮੁਟਿਆਰਾਂ ਤੇ ਬਜ਼ੁਰਗਾਂ ਦੇ ਵੱਲੋਂ ਇਕੱਠੇ ਹੋ ਕੇ ਇਹ ਤਿਉਹਾਰ ਮਨਾਇਆ ਜਾ ਰਿਹਾ। ਗੱਲ ਕਰਾਂਗੇ ਤੇ ਨਾਲ ਹੀ ਬੋਲੀਆਂ ਗਵਾਵਾਂ ਪਵਾਵਾਂਗੇ, ਕਿਉਂਕਿ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜਾ ਅ, ਸਾਡਾ ਸੱਭਿਆਚਾਰ ਹੈ ਜਾਂ ਫਿਰ ਕਹਿ ਲਓ ਕਿ ਇਸ ਨੂੰ ਅ, ਤਿਉਹਾਰਾਂ ਨੂੰ ਮਨਾਉਣ ਦੇ ਤਰੀਕੇ ਚੇਂਜ ਹੋ ਗਏ। ਡੀਜੇ ਤੇ ਤਾਂ ਹਰ ਕੋਈ ਨੱਚ ਲੈਂਦਾ ਹੈ, ਪਰ ਅਸਲ ਦੇ ਵਿੱਚ ਬੋਲੀਆਂ ਕਿੰਨੀਆਂ ਕੁ ਆਉਂਦੀਆਂ ਤੇ ਆਪਾਂ ਇਹਨਾਂ ਦੀ ਜ਼ੁਬਾਨੀ ਸੁਣਾਂਗੇ। ਅ, ਸਵਾਗਤ ਕਰਦੇ ਹਾਂ ਤੇ ਆਓ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੱਜ ਧੱਜ ਕੇ ਆਏ ਹੋ, ਬੜੇ ਸੋਹਣੇ ਲੱਗ ਰਹੇ ਹੋ।
Thank you ਜੀ।
ਤੇ ਅ, Tiyaan ਦਾ ਤਿਉਹਾਰ ਮਨਾਉਣ ਆਏ ਹੋ ਤੇ ਸਭ ਤੋਂ ਪਹਿਲਾਂ ਮੈਂ ਕਹਾਂਗੀ ਕਿ ਇੱਕ ਬੋਲੀ ਦੇ ਨਾਲ ਸ਼ੁਰੂਆਤ ਹੋ ਜੇ।
ਬੋਲੀ?
ਲੈ, ਡੀਜੇ ਤੇ ਤਾਂ ਤੁਸੀਂ ਬੜਾ ਸੋਹਣਾ ਨੱਚੀ ਜਾਂਦੇ ਸੀ।
ਹੁਣ ਬੋਲੀਆਂ ਯਾਦ ਨਹੀਂ ਨਾ ਆ ਰਹੀਆਂ ਹਲੇ।
ਤੁਸੀਂ ਸੁਣਾ ਦਿਓ, ਕੋਈ ਨਹੀਂ।
ਮੈਂ ਵੀ ਨਾਲ ਹੀ ਆ।
ਸੁਣਾਓ।
ਦੱਸੀ ਕੋਈ।
ਲੈ ਜੀ, ਵੱਡੀਆਂ ਕੁੜੀਆਂ ਨੂੰ ਤਾਂ ਕਹਿੰਦੇ ਕਿ ਬੋਲੀਆਂ ਘੱਟ ਆ ਰਹੀਆਂ ਨੇ, ਪਰ ਆ ਜਵਾਕ ਵੀ ਬੋਲੀਆਂ ਗਾ ਰਹੇ ਸੀਗੇ ਤੇ ਇਹਨਾਂ ਤੋਂ ਸੁਣਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੋਈ ਬੋਲੀ ਸੁਣਾਓ ਸਭ ਤੋਂ ਪਹਿਲਾਂ।
ਸਾਗ ਸਰੋਂ ਦਾ, ਮੱਕੀ ਦੀ ਰੋਟੀ, ਕਿਉਂ ਨਹੀਂ ਅੱਜ ਕੱਲ੍ਹ ਖਾਂਦੇ ਨੀ, ਖਿਚਕੀ ਪੀਜੇ ਤੇ ਮੋਟੀ ਹੁੰਦੇ ਜਾਂਦੇ, ਤੇ ਮੋਟੀ ਹੁੰਦੀ ਜਾਂਦੀ ਨੀ, ਖਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ।
ਕਹਿੰਦੇ ਨਾਲ ਦੀ ਨਾਲ ਬੋਲੀਆਂ ਯਾਦ ਆ ਗਈਆਂ ਤੇ ਬੋਲੀ ਸੁਣਦੇ ਆ।
ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਦੋ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਤੇ ਮੈਂ ਗੜਵੇ ਦੀ ਡੋਰ। ਸੱਤ ਮਾਈਆ ਦੇ ਦੇ ਸਾਹਮਣੇ ਉੱਚਾ ਚਵਾਰਾ ਪਾਉਣਾ, ਸੱਤ ਮਾਈਆ ਦੇ ਦੇ ਸਾਹਮਣੇ ਉੱਚਾ ਚਵਾਰਾ ਪਾਉਣਾ, ਉਹ ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ।
ਜਿਵੇਂ ਹੁਣ ਅੱਜ ਕੱਲ ਜਿਹੜਾ ਤਿਉਹਾਰ ਹੈ ਇਹ ਡੀਜਿਆਂ ਤੇ ਆ ਗਿਆ, ਪਰ ਅਸਲ ਦੇ ਵਿੱਚ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਸੀਗਾ ਤੇ ਇਹ ਅ, ਪਿੱਪਲਾਂ ਦੇ ਨੀਚੇ ਲੱਗਦਾ ਸੀਗਾ। ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਚੀਜ਼ ਦੀ ਜੋ ਅੱਜ ਬਦਲਾਅ ਆਇਆ ਹੈ?
ਅੱਜ ਬਦਲਾਅ ਆਇਆ ਹੈ, ਮਤਲਬ ਹੁਣ ਡੀਜਿਆਂ ਤੇ ਸਾਰਾ ਕੁਝ ਹੋਣ ਲੱਗ ਗਿਆ, ਹੁਣ ਬੋਲੀਆਂ ਤਾਂ ਸਾਰੇ ਭੁੱਲ ਹੀ ਗਏ ਨੇ, ਤੇ ਪੰਜਾਬੀ ਕਲਚਰ ਨੂੰ ਲੈ ਕੇ ਆਉਣਾ ਚਾਹੀਦਾ ਨਾ, ਪਹਿਲਾਂ ਜੋ ਹੁੰਦਾ ਸੀਗਾ ਪੁਰਾਣੇ ਸਮੇਂ ਵਿੱਚ।
ਜਿਵੇਂ ਹੁਣ ਤੁਸੀਂ ਇਸ ਪਿੰਡ ਦੀ ਨੂੰਹ ਹੋਵੋਗੇ ਹਨਾ, ਤੇ ਸੋਹਣੇ ਤਾਂ ਤੁਸੀਂ ਵੀ ਬਹੁਤ ਲੱਗ ਰਹੇ ਹੋ ਹੱਸਦੇ, ਤੇ ਅੱਗੇ ਨੂੰ ਆ ਜਾਓ, ਕੋਈ ਨਾ ਸ਼ਰਮਾਓ ਨਾ। ਤੇ ਹੁਣ ਜਿਵੇਂ ਅ, ਦੇਖਿਆ ਜਾਵੇ ਕਿ ਜਿਹੜੀਆਂ ਅ, ਮੁਟਿਆਰਾਂ ਨੇ ਤੇ ਅ, ਪਹਿਲਾਂ ਕਹਿੰਦੀਆਂ ਸੀਗੀਆਂ ਕਿ ਕਰਵਾ ਚੌਥ ਤੇ ਸਾਨੂੰ ਨਵਾਂ ਸੂਟ ਚਾਹੀਦਾ ਹੈ ਹਨਾ, ਤੇ ਹੁਣ ਕਹਿੰਦੀਆਂ ਨੇ ਕਿ ਸਾਨੂੰ teej ਤੇ ਵੀ ਚਾਹੀਦਾ ਹੈ।
ਚਾਹੀਦਾ ਹੈ। ਹਾਂਜੀ, ਅਸੀਂ ਵੀ teej ਤੇ ਨਵਾਂ ਹੀ ਸੂਟ ਸਿਲਾਇਆ।
ਅੱਛਾ, ਕਿਵੇਂ ਅ, ਦੇਖ ਰਹੇ ਹੋ ਕਿ ਜਿਵੇਂ ਅ, teej ਜਿਹੜਾ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ ਤੇ ਕਿੰਨੇ ਕੁ ਖੁਸ਼ ਹੋ ਤੇ ਕਿਵੇਂ ਤੁਸੀਂ ਤਿਆਰੀ ਕੀਤੀ?
ਜ਼ਿਆਦਾ ਖੁਸ਼ ਹਾਂ ਜੀ, ਪਹਿਲੀ ਵਾਰ teej ਮਨਾ ਰਹੇ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ ਅਸੀਂ।
ਅੱਛਾ, ਪਹਿਲੀ ਵਾਰ ਇਸ ਪਿੰਡ 'ਚ ਮਨਾਈ?
ਹਾਂਜੀ, ਪਹਿਲੀ ਵਾਰ ਮਨਾ ਰਹੇ ਹਾਂ।
ਤੁਸੀਂ ਵੀ ਸਕੂਲਾਂ ਸਕੂਲ ਦੇ ਵਿੱਚ ਜਿਹੜੀ ਆ ਆਪਣੀ teej ਦਾ ਤਿਉਹਾਰ ਮਨਾਉਂਦੇ ਹੋਵੋਗੇ, ਉੱਥੇ ਵੀ ਕਾਫੀ ਚੇਂਜਸ ਆ ਚੁੱਕੇ ਨੇ ਹਨਾ, ਤੇ ਅ, ਤੁਸੀਂ ਇਸ ਤਿਉਹਾਰ ਨੂੰ ਕਿਵੇਂ ਦੇਖਦੇ ਹੋ?
ਬਸ ਵਧੀਆ ਲੱਗਦਾ ਹੈ, ਸਾਰੀਆਂ ਇਕੱਠੀਆਂ ਹੁੰਦੀਆਂ ਨੇ ਜਦੋਂ, ਵਧੀਆ ਲੱਗਦਾ, ਇੰਜੋਏ ਕਰਦੇ ਨੇ ਫੁੱਲ। ਫਸਟ ਟਾਈਮ ਮਨਾ ਰਹੇ ਹਾਂ ਅਸੀਂ ਇਸ ਵਾਰ।
ਇੱਥੇ ਨਾ ਮੁਟਿਆਰਾਂ ਦੇ ਨਾਲ ਨਾਲ ਬਜ਼ੁਰਗ ਵੀ ਨੇ ਤੇ ਅ, ਬਜ਼ੁਰਗ ਆਂਟੀ ਜਿਹੜੇ ਕੀ ਕਹਿੰਦੇ ਆ ਕਾਫੀ ਵਧੀਆ ਡਾਂਸ ਕਰ ਰਹੇ ਸੀਗੇ ਜਦੋਂ ਅਸੀਂ ਦੇਖ ਰਹੇ ਸੀਗੇ ਤੁਹਾਨੂੰ ਹਨਾ।
ਹਾਂਜੀ, ਹਾਂ।
ਅ, ਤੁਸੀਂ ਜਦੋਂ ਆਪਦੇ ਅ, ਬਚਪਨ ਦੇ ਵਿੱਚ ਸੀਗੇ ਜਾਂ ਉਸ ਤੋਂ ਬਾਅਦ ਹਨਾ ਜਵਾਨੀ ਦੇ ਟਾਈਮ 'ਚ ਸੀਗੇ, ਉਦੋਂ ਵੀ Tiyaan ਦਾ ਤਿਉਹਾਰ ਮਨਾਉਂਦੇ ਸੀਗੇ?
ਮਨਾਉਂਦੇ ਸੀਗੇ।
ਕਿਵੇਂ ਉ- ਉਦੋਂ ਤੇ ਹੁਣ ਤੱਕ ਕੀ ਫਰਕ ਦੇਖਦੇ ਹੋ?
ਉਹ ਮਨਾਉਂਦੇ ਤੇ ਫਿਰ ਵੀ ਇਹ ਤਿਉਹਾਰ ਚੱਲਦਾ ਰਹਿਣ, ਇਹ ਭੁੱਲ ਨਾ ਜਾਣੀ ਕਿ ਬੱਚੇ ਪਿੱਛਾ ਘਿਓਰ ਵੀ ਮਾਂ ਬਾਪ ਜਾਂਦੇ ਤੇ ਸਭ ਕੁਝ ਕਰਦੇ ਤੇ ਵਿਹੜਿਆਂ 'ਚ ਵੰਡਦੇ ਤੇ ਸਾਰਾ ਕੁਝ ਪਿਆਰ ਕਰਦੇ ਤੇ ਫਿਰ ਹੁਣ ਵਿੱਚ ਵਿੱਚ ਘਟੇ ਗਿਆ ਤਾਂ ਇਹ ਫਿਰ ਹੁਣ ਫਿਰ ਦੁਬਾਰਾ ਸ਼ੁਰੂ ਕਰਿਆ ਵੀ ਉਹ ਬੱਚੇ ਭੁੱਲ ਨਾ ਜਾਣ ਤੇ ਆਪਣੀਆਂ ਭੈਣਾਂ ਕੋਲ ਸੰਧਾਰੇ ਲੈ ਕੇ ਜਾਣ।
ਹਾਂ ਜੀ। ਹੂੰ ਹੂੰ ਹਾਂ ਜੀ।
ਹਾਂ।
ਤੁਸੀਂ ਉਸ ਟਾਈਮ ਕਿਵੇਂ ਦੀਆਂ ਮਨਾਉਂਦੇ ਸੀਗੇ Tiyaan?
ਅਸੀਂ ਬੜੀਆਂ ਸੋਹਣੀਆਂ ਮਨਾਉਂਦੇ ਤੇ ਕੱਪੜੇ ਲੀੜੇ ਪਾ ਕੇ, ਫੁਲਕਾਰੀਆਂ ਲੈ ਕੇ, ਜੋ ਵੀ ਮਤਲਬ ਚਲੋ ਫੁਲਕਾਰੀਆਂ ਨਹੀਂ ਤੇ ਹੋਰ ਝੋਨੇ ਹੁੰਦੇ ਤੇ ਝੂਲੇ ਪਾਉਂਦੇ ਸੀ, ਪੀਂਘਾਂ ਝੂਟਦੇ ਸੀ, ਸਾਰਾ ਕੁਝ ਕਰਦੇ ਸੀ।
ਹੂੰ ਹੂੰ ਯਾਦ ਕਰਦੇ ਹੋ ਹੁਣ ਉਹ ਚੀਜ਼ਾਂ ਨੂੰ, ਕਿਉਂਕਿ ਹੁਣ ਤੁਸੀਂ ਡੀਜੇ ਤੇ ਨੱਚਦੇ ਸੀ?
ਹਾਂ ਹਾਂ, ਯਾਦ ਤਾਂ ਸਾਰੀਆਂ ਸਾਰੀਆਂ ਰਹਿੰਦੀਆਂ ਯਾਦ।
ਹਾਂਜੀ।
ਹਾਂ, ਸਾਰੀਆਂ ਯਾਦ ਆ।
ਫਿਰ ਤੁਸੀਂ ਐਵੇਂ ਦੀ ਕਿਵੇਂ ਕਿਉਂ ਨਹੀਂ ਤਿਆਰੀ ਕੀਤੀ ਵੀ ਅਸੀਂ ਆਪਣਾ ਪੰਜਾਬੀ ਸੱਭਿਆਚਾਰ ਉਹ ਲੈ ਕੇ ਆਈਏ?
ਫਿਰ ਅਸੀਂ ਤਾਂ ਇਵੇਂ ਆ ਨਾ, ਹੁਣ ਜਿਵੇਂ ਆਪਣਾ ਪਿੰਡ ਚੱਲ ਪਿਆ, ਹੋਰ ਬਾਹਰ ਚੱਲ ਪਏ, ਉਸ ਤਰ੍ਹਾਂ ਨਾਲ ਲੱਗੇ ਅਸੀਂ।
ਫਿਰ ਤੁਸੀਂ ਟਰਾਈ ਤਾਂ ਕਰ ਸਕਦੇ ਸੀ ਨਾ, ਕੋਸ਼ਿਸ਼ ਤਾਂ ਕਰ ਸਕਦੇ ਕਿ ਜੋ ਅਸੀਂ ਮਨਾਉਂਦੇ ਸੀਗੇ ਉਹੀ ਮਨਾਈਏ, ਤਾਂ ਜੋ ਅ, ਜਿਹੜੀ ਇਹ ਨਵੀਂ ਪੀੜ੍ਹੀ ਆ ਉਹਨੂੰ ਵੀ ਪਤਾ ਲੱਗੇ।
ਅਸੀਂ ਤਾਂ ਮਨਾਉਂਦੇ ਹਾਂ ਹੁਣ ਵੀ ਕੁੜੀਆਂ ਨੂੰ ਦੇ ਕੇ ਆਉਂਦੇ ਹਾਂ ਸੰਧਾਰਾ।
ਸੰਧਾਰੇ ਦੀ ਗੱਲ ਨਹੀਂ ਕਰ ਰਹੀ ਬੇਬੇ, ਜਿਸ ਤਰ੍ਹਾਂ ਕਿ ਹੁਣ ਅ, ਪਿੱਪਲ ਦੇ ਹੇਠਾਂ ਤੀ- ਤੀਆਂ ਲੱਗਦੀਆਂ ਨੇ।
ਹਾਂ ਹਾਂ, ਪਿੱਪਲ ਕੇ ਹੇਠਾਂ ਝੂਲੇ ਪਾਉਂਦੇ ਤੇ ਫੱਟੀਆਂ ਸਹੁਰਿਆਂ ਕੇ ਸੱਸ ਸਹੁਰੇ ਲੇਦੇ ਤੇ ਉਨਕੇ ਵਿੱਚ ਬੈਠ ਕੇ ਡੋਰੀਆਂ ਡਾਰੀਆਂ ਪਾ ਕੇ ਫਿਰ ਝੂਟੇ ਲੈਂਦੇ ਤੇ।
ਤੁਸੀਂ ਉਦੋਂ ਬੋਲੀਆਂ ਕਿਵੇਂ ਦੀਆਂ ਗਾਉਂਦੇ ਸੀਗੇ?
ਬਸ ਬੋਲੀਆਂ ਤੇ ਇਸਤਰੀਆਂ ਤੀਆਂ।
ਕੋਈ ਸੁਣਾ ਦਿਓ, ਅਸੀਂ ਤਾਂ ਤੁਹਾਡੇ ਤੋਂ ਪੁਰਾਣੀ ਬੋਲੀ ਸੁਣਨੀ ਹੈ।
ਮੇਪਾ ਪੁਰਾਣੀ ਬੋਲੀ ਕਿਹੜੀ ਆ ਹੁਣ?
ਸੁਣਾਓ।
ਬਸ ਗਾ ਲੈਂਦੇ ਤੇ ਐਵੇਂ ਦੇ ਤਾਂ ਪਹਿਲਾਂ ਕਿਹੜੇ ਗਾਣੇ ਸੀ ਐਨੇ ਨਹੀਂ ਤੇ
ਗਾਣੇ ਤਾਂ ਨਹੀਂ ਸੀ, ਬੋਲੀਆਂ ਤਾਂ ਹੈ ਹੀ ਸੀ, ਬੋਲੀਆਂ ਤਾਂ ਹੈਗੀਆਂ ਹੀ ਸੀ।
ਹੈਂ।
ਗਿੱਧੇ ਦੀਆਂ ਕਿਹੜੀਆਂ ਬੋਲੀਆਂ ਪਾਉਂਦੇ ਸੀ?
ਬਸ ਬੋਲੀ।
ਬੇਬੇ ਨਾ ਬੋਲੀ ਵੀ ਭੁੱਲ ਗਈ, ਪਰ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਗੱਡ ਗਡੀਰੇ ਵਾਲੀਆ ਗੱਡ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਬਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ। ਬਸ ਮੈਂ ਪਈ ਹੋਰ।
ਇੱਥੇ ਨਾ ਹੋਰ ਵੀ ਜਿਹੜੀਆਂ ਕਹਿੰਦੇ ਕਿ ਅ, ਜੋ ਬਜ਼ੁਰਗਾਂ ਨਾ ਤੇ ਉਹ ਅਮ, ਪਹੁੰਚੀਆਂ ਨੇ, ਪਰ ਫਿਰ ਵੀ ਦੇਖਿਆ ਜਾਵੇ ਕਿ ਉਹਨਾਂ ਤੋਂ ਜਿਹੜਾ ਕਹਿੰਦੇ ਕਿ ਅ, ਖੜਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਤੇ ਬੇਬੇ ਤੋਂ ਅ, ਗੱਲਾਂ ਸੁਣਾਂਗੇ। ਬੇਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਾਲੀਆਂ ਐਨਕਾਂ ਲਾ ਕੇ ਬੈਠੇ ਹੋ, ਠੀਕ ਹੋ?
ਹਾਂ, ਠੀਕ ਹੈ।
ਕਿ ਤੁਸੀਂ ਮੇਲੇ 'ਚ ਆਏ ਤਾਂ ਨਹੀਂ ਦੇਖਣ ਆਏ ਕਿ ਹਾਂ ਵੀ ਤੀਆਂ ਮਨਾ ਰਹੀਆਂ ਤੇ ਮੈਂ ਕਾਲੀ ਐਨਕ ਲਾ ਕੇ ਜਾਵਾਂ?
ਨਹੀਂ, ਮੈਂ ਆਪਰੇਸ਼ਨ ਕਰਾਇਆ ਵਾ।
ਅੱਛਾ ਜੀ, ਹੁਣ ਠੀਕ ਹੋ?
ਹਾਂ, ਠੀਕ ਆ।
ਅ, ਬੇਬੇ ਜਿਵੇਂ ਤੁਸੀਂ ਅ, ਛੋਟ ਅ, ਮਤਲਬ ਕਿ ਆਪਣੇ ਸਮੇਂ ਦੇ ਵਿੱਚ ਹਨਾ ਤੀਆਂ ਮਨਾਉਂਦੇ ਸੀਗੇ ਤੇ ਕਿਵੇਂ ਦੀਆਂ ਮਨਾਉਂਦੇ ਸੀ, ਕਿਹੋ ਜਿਹੀਆਂ ਮਨਾਉਂਦੇ ਸੀ?
ਮੈਂ ਲਾਵਾਂ ਤੇ ਪਿੱਛੇ ਆਏ ਸੀ ਅਸੀਂ।
ਅੱਛਾ ਜੀ।
ਗਿੱਧਾ ਪਾਵਾਂ ਲੈ, ਝੂਟਾਂ ਤੇ ਝੂਟਾ ਪਾਵਾਂ।
ਹਾਂ ਹਾਂ। ਤੇ ਇੱਥੇ ਹੋਰ ਵੀ ਜਿਹੜੀਆਂ ਬੈਠੀਆਂ ਨੇ ਆਂਟੀਆਂ ਨਾਲ ਗੱਲ ਕਰਦੇ ਹਾਂ। ਆਂਟੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੀਆਂ ਮਨਾਉਣਾ ਕਿਵੇਂ ਲੱਗ ਰਿਹਾ?
ਹਾਂਜੀ, ਵਧੀਆ, ਬਹੁਤ ਵਧੀਆ ਪ੍ਰੋਗਰਾਮ ਹੈ, ਬਹੁਤ ਵਧੀਆ।
ਪਹਿਲੀ ਵਾਰ ਮਨਾ ਰਹੇ ਹੋ?
ਹਾਂਜੀ, ਉਹ ਐਂ ਤਾਂ ਪਹਿਲੀ ਵਾਰੇ ਮਨਾ ਰਹੇ ਪਰ ਅਸੀਂ ਤਾਂ ਨਾ ਐ ਪੀਂਘਾਂ ਝੂਟਦੇ ਦੀ ਐਨ ਬੜੀ ਤਕੜੀ ਤਕੜੀਆਂ ਨਵੇਂ ਸੂਟ ਪਾ ਕੇ ਐਨ ਪਿੱਪਲਾਂ ਦੇ ਹੇਠ ਜਾਂਦੇ ਦੀ ਉਹ ਆ।
ਅੱਛਾ। ਹਾਂ।
ਇਹ ਹੁਣ ਪਹਿਲੀ ਵਾਰ ਦੇਖਿਆ ਹਨ।
ਅੱਛਾ, ਤੁਸੀਂ ਡੀਜੇ ਵਾਲੀਆਂ ਪਹਿਲੀ ਵਾਰ ਦੇਖ, ਪਰ ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਹਾਂ ਵੀ ਅਸੀਂ ਅ, ਪਿੱਪਲ ਦੇ ਨੀਚੇ ਲੈ ਕੇ ਜਾਈਏ ਕੁੜੀਆਂ ਨੂੰ?
ਹਾਂਜੀ, ਪਹਿਲੀ ਵਾਰ ਦੇਖਿਆ ਸਾਨੂੰ। ਕਿੱਥੇ ਕਿੱਥੇ ਹੈ ਉਹ ਨੀ ਪੁੱਤ ਹੁਣ, ਪੁੱਤ ਹੈ ਉਹ ਨੀ, ਪਿੱਪਲੇ ਨਹੀਂ ਹੈਗੇ, ਨਾ ਕੋਈ ਜਾਣੇ ਵਾਲੀ ਹੈ ਨਾ ਪਿੱਪਲ ਹੈ ਉਸ ਨੀ।
ਹਾਂ।
ਹੁਣ ਤਾਂ ਡੀਜੇ ਪਈ ਆ ਬਸ ਉਰੀ ਹੁਣ।
ਬੋਲੀ ਸੁਣਾਓਗੇ ਕੋਈ?
ਬੋਲੀ ਦਾ ਪੁੱਤ ਬਸ ਹੁਣ ਤੈਨੂੰ ਪਤਾ ਹੀ ਆ।
ਭੁੱਲ ਗਏ ਆਪਣੇ ਕਲਚਰ ਦੇ ਨਾਲ ਬੋਲੀ ਵੀ ਭੁੱਲ ਗਏ।
ਬਸ ਹੋਰ ਉਹ ਸੁਣਾਓ।
ਲੈ ਮੈਂ ਸੁਣਾਵਾਂ। ਸੁਣਨੀ ਕਾਂਟਿਆਂ ਵਾਲੀਏ,
ਲਿਆਓ ਬੇਬੇ ਸੁਣ। ਇਹ ਬੇਬੇ ਇੱਕ ਇੱਕ ਮਿੰਟ, ਇੱਧਰ ਨੂੰ ਮੂੰਹ ਕਰਕੇ ਬੋਲੋ ਨਾ ਬੋਲੀ।
ਸੁਣਨੀ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ, ਖੂਟੋ ਟੋਬੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ।
ਹੂੰ
ਉਹ ਪਿੰਡ ਦੀਆਂ ਮੁੰਡੀਆਂ ਨੂੰ ਦੇਖ ਕੇ ਨੀਵੀਂ ਪਾ ਕੇ ਲੰਘ ਜਾਈਏ, ਨੀ ਪਿੰਡ ਦੀਆਂ ਮੁੰਡੀਆਂ ਨੂੰ।
ਆ ਮੁੰਡੀਆਂ ਕੀ ਹੈ?
ਮੁੰਡੇ।
ਗੱਲਾਂ ਗੱਲਾਂ 'ਚ ਬੇਬੇ ਗੱਲਾਂ ਬਹੁਤ ਕਰ ਗਏ ਆ। ਇੱਥੇ ਅ, ਅਸੀਂ ਦੇਖੀਏ ਕਿ ਅ, ਫੋਨ ਦੇ ਵਿੱਚ ਨਾਲ ਦੀ ਨਾਲ ਰੁੱਝ ਗਏ ਨੇ, ਪਤਾ ਨਹੀਂ ਬੋਲੀਆਂ ਸਰਚ ਕਰ ਰਹੇ ਨੇ, ਕੀ ਕਰ ਰਹੇ ਨੇ। ਤੇ ਅ, ਹੋਰ ਕੋਈ ਗੱਲ ਸੁਣਾਓ।
ਕੀ ਸੁਣਾਈਏ ਜੀ? ਪੁੱਛੋ।
ਕਿਵੇਂ ਪ੍ਰੈਕਟਿਸ ਕੀਤੀ, ਕਿਵੇਂ ਤਿਆਰੀ ਕੀਤੀ ਆ?
ਪ੍ਰੈਕਟਿਸ ਕੁਛ ਨਹੀਂ ਕੀਤਾ, ਬਸ ਸੱਜ ਧੱਜ ਕੇ ਆ ਗਏ ਹੋਰੀ ਆਪਣਾ ਕਰ ਰਹੇ ਨੇ ਇੰਜੋਏ ਸਾਰੇ। ਹਾਂਜੀ।
ਕਿੰਨੇ ਕੁ ਦਿਨ ਹੋ ਗਏ, ਮਤਲਬ ਦਿਮਾਗ 'ਚ ਕੀ ਆਇਆ ਸੀਗਾ, ਕਿਹਨਾਂ ਨੇ ਤਿਆਰੀ ਕੀਤੀ ਸੀ?
ਬਸ ਕਹਿੰਦੇ ਕਹਿੰਦੇ ਵੀ ਅਸੀਂ ਵੀ ਤੀਆਂ ਮਨਾਉਣੀਆਂ ਨੇ, ਕਹਿੰਦੇ ਚਲੋ ਮਨਾ ਲਈਏ, ਬਸ ਫਿਰ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਆਪਣੇ ਤੇ ਕਰ ਲਿਆ ਪ੍ਰੋਗਰਾਮ।
ਆਪਾਂ ਹੁਣ ਇਹਨਾਂ ਤੋਂ ਥੋੜ੍ਹੀਆਂ ਜਿਹੀਆਂ ਬੋਲੀਆਂ ਸੁਣਾਂਗੇ ਤੇ ਬੋਲੀਆਂ ਦੀ ਤੁਹਾਨੂੰ ਜਿਹੜੀ ਆ ਅ, ਦੇਖਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਬੋਲੀਆਂ ਪਾਉਣਗੀਆਂ, ਕਿਉਂਕਿ ਡੀਜੇ ਤੇ ਤਾਂ ਇਹਨਾਂ ਨੇ ਕਾਫੀ ਜਿਹੜਾ ਭੜਥੂ ਪਾਇਆ ਹੈ ਤੇ ਡੀਜੇ ਤੇ ਜੋਸ਼ ਵੀ ਪੂਰਾ ਦਿਖਾਇਆ, ਤੇ ਹੁਣ ਬੋਲੀਆਂ ਦੇ ਵਿੱਚ ਇਹਨਾਂ ਦਾ ਜੋਸ਼ ਦੇਖਾਂਗੇ।
ਅੱਛਾ ਜੀ, ਉੱਥੇ ਪਤਾ ਮੈਂ ਕੀ ਵੇਖਿਆ? ਕੀ ਵੇਖਿਆ? ਉੱਥੇ ਨਾ ਮੈਂ ਗੋਲ ਗੋਲ ਪੀਲੇ ਪੀਲੇ ਲੱਡੂ ਵੇਖੇ। ਅੱਛਾ ਜੀ। ਫੇਰ ਪਤਾ ਮੈਂ ਕੀ ਕੀਤਾ? ਨੀ ਕੀ ਕੀਤਾ? ਮੂੰਹ ਲੁਕੋ ਕੇ ਨਾ ਇੱਕ ਲੱਡੂ ਚੁੱਕ ਲਿਆ। ਹਾਏ ਹਾਏ, ਬੜੇ ਖਰਾਬ ਹੈ। ਭਾਈ ਵੀ ਬੜਾ ਫਿਰ ਚਤਰਾ ਸੀ, ਪਤਾ ਮੈਨੂੰ ਕੀ ਕਹਿੰਦਾ? ਕੀ ਕਹਿੰਦਾ? ਭਾਈ ਨੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ, ਕਹਿੰਦਾ ਇੱਥੇ ਲੱਡੂ ਰੱਖ, ਕਹਿੰਦਾ ਇੱਥੇ ਲੱਡੂ ਰੱਖ, ਨੀ ਇੱਥੇ ਲੱਡੂ ਰੱਖ। ਮੇਰੇ ਮਾਪਿਆਂ ਨੇ ਪਾਏ ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਬੰਦੇ ਨੂੰ ਜਾਣਾ ਫੌਜੀਆ ਤੇਰੇ ਤੇ ਮੈਂ ਕੰਮ ਬਥੇਰਾ ਕਰਦੀ, ਤੇਰੀ ਸੱਸ ਮੇਰੇ ਨਾਲ ਲੜਦੀ, ਤੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਤੈਨੂੰ ਦੱਸੂਗੀ ਕੱਲੇ ਨੂੰ ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ।
ਤੇਰਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਮੇਰੇ ਮਾਈ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ, ਨੀ ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।